ਸ਼ਾਹਰੁਖ ਖਾਨ ਅੱਜ ਰੀਸ ਦੀ ਕਾਮਯਾਬੀ ਲਈ ਸਕਸੈਸ ਪਾਰਟੀ ਦੇਣਗੇ, ਜਿਸ 'ਚ ਫਿਲਮ ਦੀ ਸਾਰੀ ਸਟਾਰ ਕਾਸਟ ਮੌਜੂਦ ਰਹੇਗੀ। ਪਰ ਖਾਸ ਗੱਲ ਇਹ ਹੈ ਕਿ ਇਸ ਪਾਰਟੀ ਦੇ ਵਿੱਚ ਸ਼ਰਾਬ ਪਰੋਸੀ ਨਹੀਂ ਜਾਏਗੀ। ਦਰਅਸਲ ਮਹਾਤਮਾ ਗਾਂਧੀ ਦੀ ਬਰਸੀ ਹੋਣ ਦੇ ਕਾਰਨ ਇਸ ਦਿਨ ਸ਼ਰਾਬ ਦੀ ਵਿਕਰੀ ਬੰਦ ਹੁੰਦੀ ਹੈ। ਸ਼ਾਹਰੁਖ ਖਾਨ ਦੀ ਰੀਸ ਬਾਕਸ ਆਫਿਸ ਤੇ ਧਮਾਕੇਦਾਰ ਕਮਾਈ ਕਰ ਰਹੀ ਹੈ। ਫਿਲਮ ਨੇ ਚਾਰ ਦਿਨਾਂ ਵਿੱਚ ਪਚੱਤਰ ਕਰੋੜ ਦਾ ਅੰਕੜਾ ਪਾਰ ਕਰ ਲਿਆ ਹੈ। ਫਿਲਮ ਵਿੱਚ ਸ਼ਾਹਰੁਖ ਖਾਨ ਅਤੇ ਮਾਹਿਰਾ ਖਾਨ ਲੀਡ ਰੋਲ ਵਿੱਚ ਨੇ। ਦੂਜੇ ਪਾਸੇ ਰਿਤਿਕ ਅਤੇ ਯਾਮੀ ਦੀ ਕਾਬਿਲ ਵੀ ਚੰਗੀ ਕਮਾਈ ਕਰ ਰਹੀ ਹੈ। ਹੁਣ ਵਿਸ਼ਵ ਹਿੰਦੂ ਪ੍ਰੀਸ਼ਦ ਨੇ ਵੀ ਰਾਣੀ ਪਦਮਾਵਤੀ ਨੂੰ ਫਿਲਮ ਵਿੱਚ ਗਲਤ ਢੰਗ ਨਾਲ ਵਿਖਾਉਣ ਦੀ ਕੋਸ਼ਿਸ਼ ਕੀਤੇ ਜਾਣ ਦੇ ਇਲਜ਼ਾਮ ਲਾਏ ਨੇ ਅਤੇ ਨਿਰਦੇਸ਼ਕ ਪੰਸਾਲੀ ਨੂੰ ਗੰਭੀਰ ਨਤੀਜਿਆਂ ਦੀ ਚੇਤਾਵਨੀ ਦਿੱਤੀ ਹੈ। ਵਿਹਿਪ ਦੇ ਬਿਆਨ ਮੁਤਾਬਕ ਰਾਜਪੂਤਾਂ ਦੀ ਪਰੰਪਰਾ ਦਾ ਅਪਮਾਨ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਮੁੱਦੇ ਤੇ ਵਿਰੋਧ ਚੱਲ ਰਹੇ ਸੰਜੇ ਲੀਲਾ ਭੰਸਾਲੀ ਦੀ ਟੀਮ ਨੇ ਬਿਆਨ ਜਾਰੀ ਕੀਤਾ ਹੈ, ਜਿਸ ਮੁਤਾਬਕ ਆਗਾਮੀ ਫਿਲਮ ਦੇ ਵਿੱਚ ਰਾਣੀ ਪਦਮਾਵਤੀ ਅਤੇ ਅਲਾਉਦੀਨ ਖਿਲਜੀ ਵਿਚਾਲੇ ਕੋਈ ਇਤਰਾਜ਼ਯੋਗ ਸੀਨ ਨਹੀਂ ਹੈ ਅਤੇ ਨਾ ਹੀ ਕੋਈ ਸੁਪਨਾ ਵਿਖਾਇਆ ਗਿਆ ਹੈ। ਕਿਹਾ ਗਿਆ ਹੈ ਕਿ ਪੂਰੀ ਰਿਸਰਚ ਦੇ ਬਾਅਦ ਹੀ ਫਿਲਮ ਬਣਾਈ ਜਾ ਰਹੀ ਹੈ। ਨਿਰਦੇਸ਼ਕ ਤੇ ਹਮਲੇ ਦੇ ਬਾਅਦ ਸੁਸ਼ਾਂਤ ਸਿੰਘ ਰਾਜਪੂਤ ਨੇ ਸਖਤ ਕਦਮ ਚੁੱਕਿਆ। ਸੁਸ਼ਾਂਤ ਨੇ ਆਪਣੇ ਨਾਮ ਅੱਗੋਂ ਰਾਜਪੂਤ ਹਟਾ ਦਿੱਤਾ। ਸੁਸ਼ਾਂਤ ਨੇ ਟਵੀਟ ਕਰ ਲਿਖਿਆ ਕਿ ਜਿੰਨਾ ਚਿਰ ਅਸੀਂ ਆਪਣੇ ਸਰਨੇਮ ਲਈ ਪਾਗਲਪਨ ਵਿਖਾਵਾਂਗੇ, ਅਸੀਂ ਦੁਖੀ ਹੋਵਾਂਗੇ। ਜੇ ਤੁਸੀਂ ਇੰਨੇ ਹਿੰਮਤ ਵਾਲੇ ਹੋ ਤਾਂ ਆਪਣਾ ਪਹਿਲਾ ਨਾਮ ਹੀ ਅੱਗੇ ਰੱਖੋ। ਬੀਤੇ ਜ਼ਮਾਨੇ ਦੇ ਸੁਪਰਸਟਾਰ ਰਹਿ ਚੁੱਕੇ ਰਾਜੇਸ਼ ਖੰਨਾ ਦੀ ਫਿਲਮ ਇਤਫਾਕ ਦਾ ਰੀਮੇਕ ਬਣਨ ਜਾ ਰਿਹਾ ਹੈ। ਰੀਮੇਕ ਦੇ ਵਿੱਚ ਸਿਧਾਰਥ ਮਲਹੋਤਰਾ ਰਾਜੇਸ਼ ਖੰਨਾ ਦੀ ਭੂਮਿਕਾ ਵਿੱਚ ਨਜ਼ਰ ਆਉਣਗੇ। ਫਿਲਮ ਦਾ ਨਿਰਮਾਣ ਧਰਮਾ ਪ੍ਰੋਡਕਸ਼ਨਸ, ਬੀ ਆਰ ਫਿਲਮਜ਼ ਅਤੇ ਰੈੱਡ ਚਿਲੀਜ਼ ਐਂਟਰਟੇਨਮੈਂਟ ਮਿਲ ਕੇ ਕਰੇਗੀ। ਸਿਧਾਰਥ ਮਲਹੋਤਰਾ ਨੇ ਦੱਸਿਆ ਕਿ ਕਿਰਦਾਰ ਨਿਭਾਉਣ ਨੂੰ ਲੈ ਕੇ ਉਹਨਾਂ ਤੇ ਕੋਈ ਦਬਾਅ ਨਹੀਂ ਹੈ। ਆਖਿਰਕਾਰ ਪਿਛਲੇ ਤਿੰਨ ਮਹੀਨਿਆਂ ਤੋਂ ਵੀ ਜ਼ਿਆਦਾ ਸਮੇਂ ਤੋਂ ਚੱਲਿਆ ਆ ਰਿਹਾ reality show Bigg Boss season ਦਸ ਖਤਮ ਹੋ ਗਿਆ। ਮਨਵੀਰ ਗੁੱਜਰ ਇਸ ਸੀਜ਼ਨ ਦੇ ਜੇਤੂ ਰਹੇ ਨੇ। ਗ੍ਰੈਂਡ ਫਿਨਾਲੇ ਵਿੱਚ ਮਨਵੀਰ ਨੂੰ ਸਭ ਤੋਂ ਵੱਧ ਵੋਟਾਂ ਮਿਲੀਆਂ, ਜਦਕਿ ਬਾਨੀ ਨੰਬਰ ਦੋ ਤੇ ਰਹੀ ਹੈ। ਸੈਫ ਅਲੀ ਖਾਨ ਦੀ ਬੇਟੀ ਸਾਰਾ ਖਾਨ ਦੀ ਰਣਵੀਰ ਸਿੰਘ ਨਾਲ ਪੋਸਟ ਕੀਤੀ ਗਈ ਤਸਵੀਰ ਨੇ ਧਮਾਲ ਮਚਾ ਦਿੱਤੀ ਹੈ। ਇਹ ਤਸਵੀਰ ਹੈਦਰਾਬਾਦ ਵਿਖੇ ਇੱਕ ਵਿਆਹ ਸਮਾਰੋਹ ਦੀ ਹੈ, ਜਿਸ ਨੂੰ ਸੰਕੇਤ ਮੰਨਿਆ ਜਾ ਰਿਹਾ ਹੈ ਕਿ ਸਾਰਾ ਰਣਵੀਰ ਦੇ ਨਾਲ ਦਿਖ ਸਕਦੀ ਹੈ।
ਹੋ ਮੁੰਡੇ ਜੱਟਾਂ ਦੇ ਮੁਲਕ ਆ ਗਏ ਬਾਹਰਲੇ, ਹੋ ਗੂੰਜ ਡੂਮਣੇ ਦੇ ਵਾਂਗੂ ਪਾਉਂਦੇ ਹਾਰਲੇ। ਮਹਿੰਗੇ ਅਸਲੇ ਜੰਗਾਲਾਂ ਨਾਲ ਘੁਲਦੇ, ਮੈਂ ਫਿਰਦਾ ਗੁਲਾਬ ਮੰਗਦਾ। ਹੋ ਮੇਰੀ ਗੱਲ ਦੇ ਪਟਾਕੇ ਫਿੱਕੇ ਪੈ ਗਏ, ਖੜਾਕ ਹੋਇਆ ਤੇਰੀ ਵੰਗ ਦਾ।
ਪੰਜਾਬੀ ਗਾਇਕ ਦਿਲਪ੍ਰੀਤ ਢਿੱਲੋਂ ਦਾ ਗੀਤ ਵੰਗ ਰਿਲੀਜ਼ ਹੋਇਆ, ਜਿਸ ਵਿੱਚ ਢਿੱਲੋਂ ਨਵੀਂ ਦੁਨੀਆ 'ਚ ਆ ਕੇ ਕੁਝ ਜ਼ਿਆਦਾ ਹੀ ਐਕਸਾਈਟਡ ਦਿਖ ਰਹੇ ਨੇ। ਗੀਤ ਨੂੰ ਦੇਸੀ ਕਰੂ ਨੇ ਮਿਊਜ਼ਿਕ ਦਿੱਤਾ, ਜਦਕਿ ਵੀਡੀਓ ਪਰਮੀਸ਼ ਵਰਮਾ ਨੇ ਬਣਾਈ ਹੈ, ਜੋ ਦਿਲਪ੍ਰੀਤ ਨਾਲ ਵੀਡੀਓ ਦੇ ਵਿੱਚ ਵਿਖਾਈ ਵੀ ਦੇ ਰਹੇ ਨੇ।
ਭਾਬੀ ਸੁਣ ਮੇਰੀ ਗੱਲ, ਐਵੇਂ ਹੱਸੀ ਨਾ ਤੂੰ ਚੱਲ। ਸੁਣ ਮੇਰੀ ਗੱਲ, ਐਵੇਂ ਹੱਸੀ ਨਾ ਤੂੰ ਚੱਲ। ਮੇਰਾ ਵਿਆਹ ਵਾਲੇ ਚੱਕਰਾਂ 'ਚ ਸੋਚ ਸੋਚ ਵੇਖ ਪੀਲਾ ਰੰਗ ਹੋ ਗਿਆ। ਭਾਬੀ ਯਾਰਾਂ ਦੇ, ਭਾਬੀ ਯਾਰਾਂ ਦੇ, ਭਾਬੀ ਯਾਰਾਂ ਦੇ ਵਿਆਹ 'ਚ ਪਾਪਾ ਭੰਗੜਾ ਨੀ ਜੋਟਾ ਬਲੰਗ ਹੋ ਗਿਆ।
ਗੈਰੀ ਸੰਧੂ ਤੇ ਜੈਸਮਿਨ ਸੈਂਡਲਸ ਤੇ ਮੋਸਟ ਅਵੇਟਡ ਗੀਤ ਲੱਡੂ ਦਾ ਵੀਡੀਓ ਰਿਲੀਜ਼ ਹੋ ਗਿਆ। ਜੈਸਮਿਨ ਗੀਤ ਵਿੱਚ ਗੈਰੀ ਦੀ ਭਾਬੀ ਬਣੀ ਹੋਈ ਹੈ। ਦੋਹਾਂ ਦੀ ਧਮਾਕੇਦਾਰ ਆਵਾਜ਼ ਅਤੇ ਮਸਤੀ ਭਰੇ ਅੰਦਾਜ਼ ਨੇ ਗੀਤ ਨੂੰ ਬੇਹੱਦ ਖੂਬਸੂਰਤ ਬਣਾ ਦਿੱਤਾ ਹੈ।
ਭਾਰਤੀ ਸਿਨੇਮਾ ਦੇ ਮਹਾਨਾਇਕ ਅਮਿਤਾਭ ਬੱਚਨ ਉਮੀਦ ਕਰਦੇ ਹਨ ਕਿ ਭਾਰਤੀ ਫਿਲਮਾਂ ਦੇ ਇਤਿਹਾਸ ਦੇ ਦਸਤਾਵੇਜ਼ੀਕਰਨ ਦੇ ਨੇਕ ਕੰਮ ਤੇ ਧਿਆਨ ਦੇਣਾ ਚਾਹੀਦਾ ਹੈ। ਬੱਚਨ ਮੁਤਾਬਕ ਸਾਰੀਆਂ ਸਹੀ ਕਹਾਣੀਆਂ ਦਾ ਰਿਕਾਰਡ ਦੇ ਤੌਰ ਤੇ ਦਸਤਾਵੇਜ਼ੀਕਰਨ ਹੋਣਾ ਚਾਹੀਦਾ ਹੈ, ਨਹੀਂ ਤਾਂ ਸਾਡੀਆਂ ਆਗਾਮੀ ਪੀੜ੍ਹੀਆਂ ਸਾਨੂੰ ਮਾਫ ਨਹੀਂ ਕਰਨਗੀਆਂ। ਬਾਲੀਵੁੱਡ ਅਦਾਕਾਰਾ ਸਨੀ ਲਿਓਨੀ ਮੁਤਾਬਕ ਸ਼ਾਹਰੁਖ ਖਾਨ ਇੱਕ ਬਿਹਤਰੀਨ ਅਤੇ ਸਮਰਪਿਤ ਪਿਤਾ ਨੇ। ਸਨੀ ਨੇ ਸ਼ਾਹਰੁਖ ਦੀ ਫਿਲਮ ਰੀਸ ਦੇ ਵਿੱਚ ਗੀਤ ਕੀਤਾ ਸੀ। ਸਨੀ ਨੇ ਕਿਹਾ ਕਿ ਸ਼ੂਟ ਵੇਲੇ ਉਹਨਾਂ ਸ਼ਾਹਰੁਖ ਨੂੰ ਉਹਨਾਂ ਦੇ ਬੇਟੇ ਅਬਰਾਮ ਦਾ ਧਿਆਨ ਰੱਖਦੇ ਵੇਖਿਆ, ਜੋ ਉਹਨਾਂ ਬਹੁਤ ਵਧੀਆ ਢੰਗ ਨਾਲ ਰੱਖਿਆ।